ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਨਾਮ ਹੈ ਜੀ ਮੇਰਾ।
ਪਿੰਡ ਕਿਹੜਾ ਤੁਹਾਡਾ?
ਪਿੰਡ ਬੜਾ ਮਜਾਰਾ ਜੀ, ਨਵਾਂ ਹਾਂਜੀ, ਹਾਂਜੀ।
ਵੱਡਾ ਮਜਾਰਾ? ਜ਼ਿਲ੍ਹਾ ਕਿਹੜਾ?
ਨਵਾਂ ਸ਼ਹਿਰ ਜੀ।
ਤੁਸੀਂ ਕਿੰਨੇ ਚਿਰ ਤੋਂ ਬਿਮਾਰ ਸੀ?
ਜੀ, ਮੈਨੂੰ ਕਾਫੀ ਟਾਈਮ ਤੋਂ ਬਿਮਾਰ ਸੀ, ਉਹਦਾ 4 ਸਾਲ ਤੋਂ ਮੈਂ ਲਗਭਗ ਬਿਮਾਰ ਸੀਗਾ ਪਹਿਲਾਂ ਪਿਛਲੇ।
4 ਸਾਲ ਤੋਂ ਬਿਮਾਰ ਸੀ?
ਹਾਂਜੀ, ਹਾਂਜੀ।
ਤੇ ਕੀ ਬਿਮਾਰੀ ਕੀ ਸੀ?
ਬਾਬਾ ਜੀ, ਮੈਨੂੰ ਕਸਰ ਸੀਗੀ ਜਿੱਦਾਂ, ਤੇ ਕਾਫੀ ਟਾਈਮ ਤੋਂ ਕਸਰ ਸੀਗੀ ਮੈਨੂੰ। ਤੇ ਜਿਹੜੀ ਇੱਥੇ ਆ ਕੇ ਠੀਕ ਹੋਈ ਹੈ। ਮੈਂ ਪਿਛਲੇ ਸਾਲ ਅਗਸਤ ਦੇ ਵਿੱਚ ਆਇਆ ਸੀਗਾ। ਤੇ ਹਾਂਜੀ, ਤੇ ਮੈਨੂੰ ਪਹਿਲੀਆਂ ਤਿੰਨ ਜੇਠੀ ਵਾਰ ਦੀ ਹਾਜ਼ਰੀਆਂ 'ਚ ਮੈਨੂੰ ਆਰਾਮ ਆ ਗਿਆ ਸੀਗਾ।
ਆਰਾਮ ਆ ਗਿਆ।
ਹਾਂਜੀ, ਹੁਣ ਮੈਂ ਬਿਲਕੁਲ ਠੀਕ ਆ, ਅੱਗੇ ਨਾਲੋਂ ਫਰਕ ਹੈ ਜੀ।
ਹੁਣ ਠੀਕ ਆ?
ਹਾਂਜੀ, ਹਾਂਜੀ।
ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦਰਬਾਰ ਦੇਖੋ ਬਾਬਾ ਜੀ, ਮੈਂ ਸਾਬਿਰ ਪਾਕ ਜੀ ਬਾਰੇ ਪਹਿਲਾਂ, ਬਹੁਤ ਪਹਿਲਾਂ ਪੜ੍ਹਿਆ ਵੀ ਸੀ ਇਹਨਾਂ ਬਾਰੇ, ਤੇ ਮੈਨੂੰ ਇਹਨਾਂ ਬਾਰੇ ਸਾਰਾ ਇਤਿਹਾਸ ਵੀ ਪਤਾ ਕਿ ਕਿੱਥੋਂ ਦੇ ਜੰਮਪਲ ਸੀਗੇ। ਮੈਂ ਕਲੀਅਰ ਸ਼ਰੀਫ ਵੀ ਜਾ ਕੇ ਆਇਆ ਸੀਗਾ, ਤੇ ਫਕਰਾਂ ਤੇ ਪੀਰ ਫਕੀਰਾਂ ਬਾਰੇ ਮੈਨੂੰ ਬਹੁਤ ਪਤਾ ਹੈ ਕਿ ਜੇ ਜਾਨ ਪਾ ਦੇਣ ਤੇ ਇੱਕ ਮੁਰਦੇ 'ਚ ਵੀ ਜਾਨ ਪਾ ਸਕਦੇ ਆ। ਤੇ ਇਹਨਾਂ ਦਾ ਬਹੁਤ ਬਹੁਤ।
ਤੁਹਾਡੇ 'ਚ ਪੈ ਗਈ ਆ?
ਹਾਂਜੀ ਜੀ, ਪੈ ਗਈ ਆ।
ਧੰਨਵਾਦ ਜੀ।
ਠੀਕ।
ਇਹ ਇਹਨਾਂ ਦੇ ਮਾਤਾ ਜੀ ਆ। ਮਾਤਾ ਜੀ, ਹੁਣ ਇਹ ਠੀਕ ਆ ਮੁੰਡਾ?
ਹਾਂਜੀ ਮਾਤਾ, ਹਾਂਜੀ ਬਾਬਾ ਜੀ।
ਹੈਂ?
ਹਾਂਜੀ।
ਬਹੁਤ ਕਿਰਪਾ ਆ?
ਹਾਂਜੀ ਬਾਬਾ ਜੀ, ਤੁਹਾਡੀ ਕਿਰਪਾ ਹੈ।
ਧੰਨਵਾਦ। ਅੱਗੇ। ਹਾਂਜੀ, ਤੁਸੀਂ ਕਿੰਨੇ ਚਿਰ ਤੋਂ ਬਿਮਾਰ, ਕੀ ਨਾਂ ਤੁਹਾਡਾ?
ਬਲਜੀਤ ਸਿੰਘ।
ਪਿੰਡ?
ਲੁਧਿਆਣੇ ਤੋਂ।
ਲੁਧਿਆਣਾ।
ਹਾਂਜੀ।
ਤੇ ਕੀ ਬਿਮਾਰੀ ਸੀ?
ਮੈਨੂੰ ਹਾਜ਼ਰੀ ਆਉਂਦੀ ਸੀ, 3.5 ਸਾਲ ਦੀ ਹਾਜ਼ਰੀ ਪੈਂਦੀ ਰਹੀ।
ਕਸਰ ਸੀ?
ਹਾਂਜੀ, ਕਸਰ ਸੀ।
ਕਸਰ ਸੀ।
ਹਾਂਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਕੰਮ ਕਾਰ ਕਰਦੇ ਹੋ?
ਹਾਂਜੀ, ਹੁਣ ਬਾਹਰ ਵੀ ਜਾਂਦਾ ਮੈਂ, ਘਰੋਂ ਨਿਕਲਦਾ ਹੀ ਨਹੀਂ ਸੀ ਬਿਲਕੁਲ।
ਪਹਿਲੋਂ ਘਰੋਂ ਨਿਕਲਦੇ ਨਹੀਂ ਸੀ?
ਹਾਂਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਕਿੰਨੇ ਹਾਜ਼ਰੀਆਂ ਹੀ ਠੀਕ ਹੋਏ?
ਮੈਂ ਤਾਂ ਇੱਕ ਹਾਜ਼ਰੀ 'ਚ ਹੀ ਹੋ ਗਿਆ ਸੀ, ਤਿੰਨ ਹਾਜ਼ਰੀਆਂ ਤੁਸੀਂ ਹੁਕਮ ਸੀਗਾ, ਤਿੰਨ ਹਾਜ਼ਰੀਆਂ ਲਵਾਈਆਂ।
ਪਹਿਲੀ ਹਾਜ਼ਰੀ ਠੀਕ ਹੋ ਗਏ?
ਪਹਿਲੀ ਤੋਂ ਪਹਿਲਾਂ ਹੀ ਠੀਕ ਹੋ ਗਿਆ ਸੀ, ਪਹਿਲੀ ਤੋਂ ਪਹਿਲਾਂ ਹੀ ਕਹਿ ਲਓ।
ਠੀਕ ਹੋ ਗਏ।
ਹਾਂਜੀ।
ਤੇ ਹੁਣ ਤੁਸੀਂ ਸੰਗਤਾਂ ਨੂੰ, ਬਾਕੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਦਰਬਾਰ ਬਾਰੇ?
ਦਰਬਾਰ ਤੇ ਬਹੁਤ ਕਿਰਪਾ ਹੈ ਜੀ ਗੁਰੂ ਸਾਹਿਬ ਦੀ। ਜੋ ਵੀ ਆ, ਤੁਹਾਨੂੰ ਕੋਈ ਵੀ ਪ੍ਰੋਬਲਮ ਆ, ਇੱਥੇ ਆਉਣ ਨਾਲ ਹੱਲ ਹੁੰਦੀ ਆ। ਨਿਹਚਾ ਨਾਲ ਆਓਗੇ ਤੇ ਸਭ ਕੁਝ ਆ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ। ਸ਼ਿਵਾਲੀ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਭੁੰਬਤਾਲ।
ਜ਼ਿਲ੍ਹਾ?
ਹੁਸ਼ਿਆਰਪੁਰ।
ਤੁਸੀਂ ਕਾਹਦੇ ਵਾਸਤੇ ਇੱਥੇ ਆਏ ਸੀ?
ਮੈਨੂੰ 2 ਸਾਲ ਹੋਏ ਸੀ, ਮੈਂ ਬਿਮਾਰ ਰਹਿੰਦੀ ਸੀ, ਦਵਾਈ ਨਹੀਂ ਲੱਗੀ। ਫਿਰ ਮੈਨੂੰ ਇੱਥੇ ਪਤਾ ਲੱਗਿਆ ਮੰਦਰ ਦਾ, ਮੈਂ ਇੱਥੇ ਆਈ, ਦੋ ਹਾਜ਼ਰੀਆਂ ਭਰੀਆਂ, ਮੈਂ ਠੀਕ ਹੋ ਗਈ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਕੋਈ ਇੱਥੇ ਪੈਸਾ ਤਾਂ ਨਹੀਂ ਲਿਆ ਕਿਸੇ ਨੇ?
ਨਹੀਂ, ਕੋਈ ਪੈਸਾ ਨਹੀਂ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਉੱਧਰ ਉੱਧਰ ਵੱਧ ਚੱਕਰਾਂ 'ਚ ਨਾ ਪਵੋ, ਇੱਥੇ ਆਓ, ਹਾਜ਼ਰੀਆਂ ਭਰੋ, ਕੋਈ ਪੈਸਾ ਨਹੀਂ, ਕੋਈ ਧਾਗਾ ਨਹੀਂ, ਕੋਈ ਤਵੀਤ ਨਹੀਂ। ਜੈ ਸਾਬਰ ਪੀਰ।
ਧੰਨਵਾਦ ਜੀ।
ਮੇਰਾ ਨਾਂ ਪਰਮਜੀਤ ਕੌਰ।
ਪਰਮਜੀਤ ਕੌਰ ਆ। ਇਹ ਤੇਰੇ ਘਰ ਵਾਲੇ ਨੂੰ ਕੀ ਗੱਲ ਸੀ?
ਇਹ ਬਾਬਾ ਜੀ ਠੀਕ ਨਹੀਂ ਰਹਿੰਦੇ, 10 ਸਾਲ ਹੀ ਹੋ ਚੱਲੇ, ਏਦਾਂ ਕਦੀ ਮੰਜੀ ਤੇ ਰਹਿੰਦੇ ਸੀ, ਕਦੀ ਇਹਦਾ ਦਿਲ ਨਾ ਠੀਕ ਹੋਣਾ, ਰੋਟੀ ਨਾ ਚੱਜ ਨਾਲ ਖਾਣੀ।
10 ਸਾਲ ਤੋਂ?
ਹਾਂਜੀ। ਤੇ ਹਾਂਜੀ, ਇੱਥੇ ਆ ਕੇ ਦੂਜੀ ਤੀਜੀ ਵਾਰੀ ਨੂੰ ਫਰਕ ਪੈ ਗਿਆ, ਦੂਜੀ ਵਾਰੀ ਫਰਕ, ਪਹਿਲੀ ਵਾਰੀ ਪੈ ਗਿਆ ਬਹੁਤਾ ਤੇ।
ਇੱਥੇ ਆ ਕੇ ਠੀਕ ਹੋ ਗਏ? ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਠਾਕ ਐ, ਠੀਕ ਹੁਣ ਤੇ ਖੁਸ਼ ਰਹਿੰਦਾ।
ਤੇਰਾ ਪਿੰਡ ਕਿਹੜਾ?
ਮੇਰਾ ਪਿੰਡ ਪਰੋਜ।
ਜ਼ਿਲ੍ਹਾ?
ਜ਼ਿਲ੍ਹਾ ਹੁਸ਼ਿਆਰਪੁਰ।
ਇਹ ਦਰਬੱਤੇ ਕੋ ਕਿਸੇ ਨੇ ਪੈਸਾ ਤਾਂ ਨਹੀਂ ਮੰਗਿਆ ਇੱਥੇ?
ਨਹੀਂ ਬਾਬਾ ਜੀ, ਕਿਸੇ ਨੇ ਪੈਸਾ ਨਹੀਂ ਮੰਗਿਆ।
ਨਾਲ ਇਹ ਦੱਸ ਵੀ ਆਪਣਾ ਇੱਥੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੀ ਤੂੰ?
ਮੈਂ ਤੇ ਇਹ ਕਹਿੰਦੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਤੁਹਾਡੀ ਕਿਰਪਾ।
ਨਹੀਂ, ਬਾਕੀ ਸੰਗਤ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੀ ਹੈ?
ਮੈਂ ਕਹਿੰਦੀ ਹਾਂ, ਸਾਡਾ ਵੀ ਜਿੱਦਾਂ ਸਾਡੇ ਤੇ ਮਹਾਰਾਜ ਨੇ ਕਿਰਪਾ ਕੀਤੀ, ਏਦਾਂ ਸਾਰਿਆਂ ਤੇ ਕਿਰਪਾ ਹੋਵੇ ਮਹਾਰਾਜ।
ਠੀਕ।
ਬੜੀ ਕਿਰਪਾ।
ਧੰਨਵਾਦ ਜੀ।
ਬਾਬੇ ਨੇ ਬੜੀ ਕਿਰਪਾ ਕੀਤੀ ਹੈ।
ਕੀ ਤੁਹਾਡਾ?
ਸੁਨੀਤਾ ਰਾਣੀ।
ਪਿੰਡ ਕਿਹੜਾ ਤੁਹਾਡਾ?
ਡੁੰਡਾ।
ਜ਼ਿਲ੍ਹਾ ਕਿਹੜਾ?
ਜਲੰਧਰ।
ਤੁਸੀਂ ਇੱਥੇ ਕਾਹਦੇ ਵਾਸਤੇ ਆਏ ਸੀ?
ਮੈਂ ਘਰ ਬਾਰੇ ਆਈ ਸੀ ਬਾਬਾ ਜੀ।
ਹੁਣ ਘਰ ਠੀਕ ਆ?
ਹਾਂਜੀ ਬਾਬਾ ਜੀ, ਠੀਕ ਆ, ਕਾਰੋਬਾਰ ਸਾਡਾ ਚੱਲ ਪਿਆ, ਸਿਹਤ ਵੀ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ ਬਾਬਾ ਜੀ।
ਸਿਹਤ ਖਰਾਬ ਸੀ?
ਹਾਂਜੀ।
ਹੁਣ ਠੀਕ ਹੋ?
ਹਾਂਜੀ ਬਾਬਾ ਜੀ, ਅੱਗੇ ਨਾਲੋਂ ਬਹੁਤ ਫਰਕ ਆ ਜੀ।
ਕਿੰਨੇ ਚਿਰ ਦੇ ਬਿਮਾਰ ਸੀ?
ਬਹੁਤ ਚਿਰ ਤੋਂ ਸਿਹਤ ਮੇਰੀ ਚੱਲਦੀ।
ਕਿੰਨੇ ਕੁ ਚਿਰ ਤੋਂ?
ਹੋ ਗਏ 3-4 ਸਾਲ।
3-4 ਸਾਲ ਤੋਂ ਸਿਹਤ ਖਰਾਬ ਸੀ।
ਹਾਂਜੀ।
ਹੁਣ ਠੀਕ ਹੋ?
ਹਾਂਜੀ ਬਾਬਾ ਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਸੰਗਤਾਂ ਨੂੰ ਇਹ ਕਹੂੰਗੀ, ਇਸ ਦਰਬਾਰ ਤੇ ਆਓ, ਇੱਥੇ ਹਾਜ਼ਰੀਆਂ ਭਰੋ। ਕੁਛ ਨਹੀਂ ਇੱਥੇ ਦੇਣਾ, ਕੁਛ ਨਹੀਂ ਲੈਣਾ, ਲੈਣਾ ਬਾਬਿਆਂ ਤੋਂ ਸਭ ਕੁਛ ਆ, ਅਸੀਂ ਕੁਛ ਨਹੀਂ ਮੰਗਦੇ ਬਾਬੇ ਸਾਤੋਂ। ਸਾਰਿਆਂ ਤੇ ਕਿਰਪਾ ਕਰਨ ਬਾਬਾ ਸਾਬਰ ਪੀਰ ਜੀ।
ਧੰਨਵਾਦ ਜੀ।
ਸਰਬਜੀਤ ਸਿੰਘ।
ਕਮਲਜੀਤ ਸਿੰਘ।
ਸਰਬਜੀਤ ਸਿੰਘ।
ਕਿਹੜਾ ਪਿੰਡ ਤੁਹਾਡਾ?
ਮੱਲੀ ਨੰਗਲ ਜੀ।
ਜ਼ਿਲ੍ਹਾ ਕਿਹੜਾ?
ਜਲੰਧਰ।
ਤੁਸੀਂ ਕਾਹਦੇ ਵਾਸਤੇ ਇੱਥੇ ਆਏ ਸੀ?
ਅਸੀਂ ਬਾਬਾ ਜੀ 3-4 ਸਾਲ ਤੋਂ ਕਾਫੀ ਪਰੇਸ਼ਾਨ ਸੀਗੇ।
ਕੀ ਗੱਲ ਸੀ?
ਤੇ ਬੇਟੀ ਸਹੀ ਨਹੀਂ ਸੀਗੀ ਜੀ, ਠੀਕ ਨਹੀਂ ਸੀਗੀ।
ਆ ਬੇਟੀ?
ਹਾਂਜੀ, ਹਾਂਜੀ।
ਇਹ ਹੁਣ ਠੀਕ ਆ?
ਤੇ ਇਹ ਐਡਮਿਟ ਵੀ ਰੱਖਿਆ, ਕਾਫੀ ਪਰੇਸ਼ਾਨ ਸੀ। ਜਦੋਂ ਤੋਂ ਸਾਨੂੰ ਪਤਾ ਲੱਗਾ, ਅਸੀਂ ਇਹਦੇ ਵਿੱਚ ਮੋਬਾਈਲ 'ਚ ਦੇਖਿਆ ਸੀਗਾ ਯੂਟਿਊਬ ਤੇ, ਤੇ ਅਸੀਂ ਫਿਰ ਹਾਜ਼ਰੀ ਭਰੀ ਇੱਥੇ ਵੀ।
ਹੁਣ ਬੇਟੀ ਠੀਕ ਆ?
ਬਿਲਕੁਲ ਠੀਕ ਹੈ ਜੀ।
ਕੋਈ ਇੱਥੇ ਮੰਗਦੇ ਨਹੀਂ?
ਨਹੀਂ ਜੀ, ਨਹੀਂ, ਕੋਈ ਨਹੀਂ ਜੀ।
3-4 ਸਾਲ ਤੋਂ ਬਿਮਾਰ ਸੀ?
ਹਾਂਜੀ, ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹ ਕਹਿਣਾ ਵੀ ਜਿੱਦਾਂ ਵੀ ਜੇ ਕੋਈ ਇੱਦਾਂ ਦਾ ਹੈ, ਤੁਹਾਨੂੰ ਲੱਗਦਾ ਪਿਆ ਨਹੀਂ ਠੀਕ ਹੁੰਦਾ ਬੱਚਾ, ਅਸੀਂ ਵੀ ਮੈਡੀਕਲ 'ਚ ਕਾਫੀ ਧੱਕੇ ਖਾਧੇ ਆ, ਤੇ ਤੁਸੀਂ ਜ਼ਰੂਰ ਇੱਧਰ ਹਾਜ਼ਰੀ ਲਵਾਓ ਬਾਬਾ ਜੀ ਦੇ ਆ ਕੇ, ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਇਹ ਮੇਰੀ ਬੇਟੀ ਆ, ਬਿਲਕੁਲ ਠੀਕ ਹੈ।
ਤੁਸੀਂ ਠੀਕ ਹੋ ਨਾ?
ਹਾਂਜੀ ਬਾਬਾ ਜੀ, ਠੀਕ ਆ ਮੈਂ ਬਿਲਕੁਲ। ਹਾਂਜੀ ਬਾਬਾ ਜੀ, ਠੀਕ ਆ ਮੈਂ ਬਿਲਕੁਲ।
ਠੀਕ ਆ ਹੁਣ?
ਹਾਂਜੀ, ਹਾਂਜੀ।
ਧੰਨਵਾਦ ਜੀ।
ਸੁਨੀਤਾ ਰਾਣੀ।
ਪਿੰਡ ਕਿਹੜਾ ਜੀ?
ਡਮੁੰਡਾ।
ਡਮੁੰਡਾ, ਜ਼ਿਲ੍ਹਾ?
ਜ਼ਿਲ੍ਹਾ ਜਲੰਧਰ।
ਤੁਸੀਂ ਇੱਥੇ ਕਾਹਦੇ ਵਾਸਤੇ ਆਏ ਸੀ?
ਮੈਂ ਘਰ ਬਾਰੇ ਆਈ ਸੀ ਬਾਬਾ ਜੀ।
ਕੀ ਹੋਇਆ ਹੈ ਘਰ?
ਘਰ ਮੇਰੇ ਬਾਬਾ ਜੀ ਬਹੁਤ ਪੁਰਾਣੀ ਸੀ, ਦੂਸਰੇ ਪਾਸੇ ਅਸੀਂ ਆਏ ਆ। ਇੱਕ ਬਸ ਕਾਰੋਬਾਰ ਚੱਲ ਪਿਆ ਸਾਡਾ।
ਹੁਣ ਚੱਲ ਪਿਆ?
ਹਾਂਜੀ, ਸਿਹਤ ਵੀ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ ਬਾਬਾ।
ਬੰਸੋ ਜੀ।
ਬੰਸੋ?
ਹਾਂਜੀ।
ਪਿੰਡ ਕਿਹੜਾ?
ਮੈਰੀਪੁਰ।
ਮੈਰੀਪੁਰ, ਜ਼ਿਲ੍ਹਾ ਕਿਹੜਾ ਜੀ?
ਕਪੂਰਥਲਾ।
ਕਪੂਰਥਲਾ।
ਹਾਂਜੀ।
ਤੁਸੀਂ ਇੱਥੇ ਕਾਹਦੇ ਵਾਸਤੇ ਆਏ ਸੀ?
ਅਸੀਂ ਜੀ ਮੱਥਾ ਟੇਕਣ ਆਏ ਸੀ, ਸਾਨੂੰ ਬੁਖਾਰ ਬਹੁਤ ਚੜ੍ਹਦਾ ਸੀ।
ਬੁਖਾਰ ਚੜ੍ਹਦਾ ਸੀ?
ਹਾਂਜੀ।
ਕਿੰਨੇ ਚਿਰ ਤੋਂ?
ਬੁਖਾਰ ਤਾਂ ਕੋਈ ਸਾਲ ਹੀ ਹੋ ਗਿਆ ਸੀ ਚੜ੍ਹਦੇ।
ਸਾਲ ਹੋ ਗਿਆ ਸੀ?
ਹਾਂਜੀ। ਤੇ ਹੁਣ ਹਾਂਜੀ, ਠੀਕ ਆ।
ਤੁਸੀਂ ਠੀਕ ਹੋ ਹੁਣ? ਕੋਈ ਇੱਥੇ ਮੰਗ ਤੇ ਨਹੀਂ? ਮੁੜ ਕੇ ਬੁਖਾਰ ਚੜ੍ਹਿਆ?
ਨਹੀਂ, ਬੁਖਾਰ ਨਹੀਂ ਚੜ੍ਹਿਆ ਮੁੜ ਕੇ।
ਮੁੜ ਕੇ ਨਹੀਂ ਚੜ੍ਹਿਆ?
ਹਾਂਜੀ।
ਤੇ ਦੂਜਾ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਦਰਬਾਰ 'ਚ ਹਾਜ਼ਰੀ ਲਵਾਓ ਜਾਂ ਕੀ ਕਰੋ?
ਹਾਂਜੀ, ਹਾਂਜੀ ਜੀ, ਹਾਜ਼ਰੀ ਲਵਾਓ ਜੀ ਆਇਆਂ ਨੂੰ।
ਠੀਕ ਹੈ ਜੀ, ਧੰਨਵਾਦ ਜੀ।
ਵਰਸ਼ਾ ਰਾਣੀ।
ਵਰਸ਼ਾ ਰਾਣੀ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਲੁਧਿਆਣਾ।
ਲੁਧਿਆਣਾ ਸ਼ਹਿਰ?
ਹਾਂਜੀ।
ਕਾਹਦੇ ਵਾਸਤੇ ਇੱਥੇ ਆਏ ਸੀ?
ਮੇਰੀ ਲੱਤ ਦਰਦ ਹੁੰਦੀ ਸੀ, ਉਹ ਠੀਕ ਹੋ ਗਈ ਆ ਹੁਣ।
ਕਿੰਨੇ ਚਿਰ ਚ ਹੋਈ?
ਹੋ ਗਈ 4-5 ਸਾਲ ਹੋ ਗਏ ਸੀ ਦਰਦ ਹੁੰਦੀ ਨੂੰ। ਹੁਣ ਦੋ ਚੌਂਕੀਆਂ ਲਗਾਈਆਂ ਤੇ ਜਲ ਪੀਤਾ ਤੇ ਠੀਕ ਹੋ ਗਈ।
ਠੀਕ ਹੋ ਗਈ।
ਹਾਂਜੀ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਮੱਥਾ ਟੇਕਣ ਆਇਆ ਕਰਨ ਇੱਥੇ, ਬਹੁਤ ਆਸ਼ੀਰਵਾਦ ਮਿਲਦਾ ਬਾਬਾ ਜੀ ਦਾ।
ਯਾਨੀ ਕਿ ਠੀਕ ਹੋ ਜਾਂਦੇ ਆ?
ਹਾਂਜੀ, ਹਾਂਜੀ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਨਹੀਂ, ਕੁਛ ਨਹੀਂ ਹੈ ਜੀ।
ਧੰਨਵਾਦ ਜੀ। ਵਿਜੇ ਸਿੰਘ।
ਹਾਂਜੀ।
ਪਿੰਡ ਕਿਹੜਾ?
ਚੌਧਰੀ ਹਾਲ।
ਜ਼ਿਲ੍ਹਾ?
ਗੁਰਦਾਸਪੁਰ।
ਤੁਸੀਂ ਕਾਹਦੇ ਵਾਸਤੇ ਆਏ ਸੀ?
ਮੈਂ ਜੀ, ਮੇਰੇ ਲੱਕ 'ਚੋਂ ਪੀੜ ਨਹੀਂ ਵੀ ਹਟਦੀ ਤੇ ਮੈਂ ਤਿੰਨ ਹਾਜ਼ਰੀਆਂ ਭਰੀਆਂ ਜੀ।
ਹੁਣ ਤੁਸੀਂ ਠੀਕ ਹੋ?
ਹੁਣ ਦਾਤਾ ਦੀ ਕਿਰਪਾ ਜੀ।
ਇੱਥੇ ਕੋਈ ਮੰਗ ਤੇ ਨਹੀਂ?
ਕੋਈ ਮੰਗ ਨਹੀਂ, ਕੋਈ ਪੈਸਾ ਨਹੀਂ ਜੇ ਲੱਗਦਾ। ਜਿਹੜਾ ਆਪਣੇ ਸੱਚੇ ਮਨ ਤੋਂ ਆਉਂਦਾ ਜੇ, ਇੱਥੋਂ ਰੋਗੀ ਹਰ ਕੋਈ ਠੀਕ ਹੁੰਦਾ ਜੇ।
ਦਰਬਾਰ ਬਾਰੇ ਕੀ ਕਹਿਣਾ ਚਾਹੋਗੇ?
ਦਰਬਾਰ ਸੱਚਾ ਦਰਬਾਰ ਜੇ, ਜਿਹੜਾ ਦਰਬਾਰ ਤੇ ਸੱਚੇ ਮਨ ਤੋਂ ਆਊਗਾ, ਉਹ ਹਰ ਰੋਗਾਂ ਤੋਂ ਦੂਰ ਹੋਊਗਾ।
ਧੰਨਵਾਦ ਜੀ। ਕੀ ਨਾਂ ਜੀ ਤੁਹਾਡਾ?
ਬਲਜੀਤ ਕੌਰ।
ਬਲਜੀਤ ਕੌਰ। ਪਿੰਡ ਕਿਹੜਾ ਤੁਹਾਡਾ?
ਮੁਰਾਦਪੁਰ ਨਰਿਆਲਾ।
ਮੁਰਾਦਪੁਰ?
ਨਰਿਆਲਾ।
ਜ਼ਿਲ੍ਹਾ ਕਿਹੜਾ?
ਹੁਸ਼ਿਆਰਪੁਰ।
ਜਦੋਂ ਇੱਥੇ ਆਏ, ਕੀ ਕਸਰ ਸੀ ਤੁਹਾਨੂੰ?
ਕਸਰ ਕਿਹਾ ਸੀ।
ਓਪਰੀ?
ਹਾਂਜੀ।
ਹੁਣ ਤੁਸੀਂ ਠੀਕ ਹੋ?
ਹਾਂਜੀ।
ਕਿੰਨੇ ਜੇਠੇ ਵੀਰਵਾਰ ਠੀਕ ਹੋਏ ਹੋ?
ਤਿੰਨ ਜੇਠੇ ਵੀਰਵਾਰ।
ਹੁਣ ਬਿਲਕੁਲ ਠੀਕ ਹੋ?
ਹਾਂਜੀ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਨਹੀਂ।
ਕਿਸੇ ਤੁਹਾਡੇ ਕੋਲ ਮੰਗਿਆ ਤੇ ਨਹੀਂ?
ਨਹੀਂ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਕੀਆਂ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ, ਵਿਸ਼ਵਾਸ ਨਾਲ ਆਓ ਤੇ ਬਸ ਆਪਣੇ ਵਿਸ਼ਵਾਸ ਰੱਖ ਕੇ ਮੱਥਾ ਟੇਕੋ, ਠੀਕ ਹੋ ਹਾਂਜੀ।
ਠੀਕ ਹੋ ਜਾਂਦਾ। ਤੁਸੀਂ ਠੀਕ ਹੋ ਨਾ?
ਹਾਂਜੀ।
ਧੰਨਵਾਦ ਜੀ। ਤੁਹਾਡਾ?
ਮੇਰਾ ਨਾਂ ਜੋਤੀ ਜੀ।
ਜੋਤੀ।
ਹਾਂਜੀ, ਹਾਂਜੀ।
ਇਹ ਤੁਹਾਡਾ ਸ਼ਾਗਿਰਦ ਆ?
ਹਾਂਜੀ, ਹਾਂਜੀ, ਇਹ ਸਾਡਾ ਬੇਟਾ ਵਾ।
ਇਹ ਦੱਸੋ ਵੀ ਇਹਨੂੰ ਕੀ ਗੱਲ ਸੀ?
ਇਹਨੂੰ ਕਸਰ ਸੀਗੀ, ਇੱਥੋਂ ਆ ਕੇ ਠੀਕ ਹੋ ਗਿਆ ਜੀ ਬਾਬਾ ਜੀ।
ਕਿੰਨੇ ਜੇਠੇ ਵੀ?
ਇਹ ਤਿੰਨ ਚੌਂਕੀਆਂ ਦੇ ਵਿੱਚ ਜੀ।
ਤੁਹਾਡਾ ਪਿੰਡ ਕਿਹੜਾ?
ਅਸੀਂ ਜਲੰਧਰ ਤੋਂ।
ਜਲੰਧਰ ਚੋਂ, ਤੁਹਾਡਾ ਵਾਰਡ ਨੰਬਰ ਕੀ ਆ?
ਵਾਰਡ ਨੰਬਰ ਸਾਡਾ 21।
21 ਵਾਰਡ ਨੰਬਰ।
ਹਾਂਜੀ, ਹਾਂਜੀ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਕੋਈ ਮੰਗ ਨਹੀਂ ਜੀ, ਇੱਥੇ ਸੱਚੇ ਸੁੱਚਾ ਦਰਬਾਰ ਆ ਬਾਬਾ ਜੀ ਦਾ, ਕੋਈ ਮੰਗ ਨਹੀਂ, ਇੱਥੇ ਜਿਹੜਾ ਵੀ ਆਉਂਦਾ ਸਭ ਦੁੱਖ ਦੂਰ ਹੁੰਦੇ ਨੇ।
ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸੱਚਾ ਸੁੱਚਾ ਦਰਬਾਰ ਆ, ਆਪਣੀ ਅਸਲੀ ਆਪਣੀ ਭਾਵਨਾ ਲੈ ਕੇ ਆਓ ਤੇ ਆਪਣੇ ਸਾਰੇ ਦੁੱਖ ਇੱਥੋਂ ਜਾ ਕੇ ਦੂਰ ਕਰਕੇ ਜਾਓ।
ਤੁਹਾਡਾ ਮਤਲਬ ਕੀ, ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੋਤੀ।
ਠੀਕ ਹੈ।
ਜੈ ਦਾਤਿਆਂ ਦੀ।
ਧੰਨਵਾਦ ਜੀ।
ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ।
ਪਿੰਡ?
ਸ਼ਹਿਰ ਤਰਨਤਾਰਨ।
ਤੁਸੀਂ ਕਾਹਦੇ ਵਾਸਤੇ ਇੱਥੇ ਆਏ ਸੀ?
3 ਸਾਲ ਤੋਂ ਸਿਰ ਦਰਦ ਦੀ ਪ੍ਰੋਬਲਮ ਸੀ, ਉਹ ਠੀਕ ਹੋ ਗਈ ਹੈ।
ਠੀਕ ਹੋ ਗਈ ਆ?
ਹਾਂਜੀ।
ਤੇ ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਕੋਈ ਮੰਗ ਨਹੀਂ।
ਤੇ ਹੁਣ ਤੇ ਬਿਲਕੁਲ ਠੀਕ ਜੇ?
ਹੁਣ ਤੇ ਠੀਕ ਹੈ ਜੀ। ਹਾਜ਼ਰੀ ਲਵਾਉਣ ਆਏ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਤਾਂ ਕਹਿਣਾ ਚਾਹੁੰਦਾ ਵੀ ਇੱਥੇ ਪਹੁੰਚਣ ਛੇਤੀ, ਜੇ ਠੀਕ ਹੋਣਾ ਤੇ ਜੇ ਇਹਨਾਂ ਨੂੰ ਦਵਾਈਆਂ ਦਾ ਕੋਈ ਅਸਰ ਨਹੀਂ ਪੈਂਦਾ, ਉਹ ਇੱਥੇ ਪਹੁੰਚਣ।
ਧੰਨਵਾਦ।
ਹਾਜ਼ਰੀ ਲਵਾਉਣ।
ਘਰ ਵਾਲੇ ਆ? ਹਾਂਜੀ। ਇਦਾਂ ਹੀ ਹੋਈ ਜੀ, ਠੀਕ ਹੋਏ?
ਅਨੁਰਾਧਾ। ਅਨੂ।
ਅਨੂ ਤੁਹਾਡਾ ਨਾਂ ਆ?
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਜਲੰਧਰ ਤੋਂ।
ਜਲੰਧਰ ਸ਼ਹਿਰ?
ਹਾਂਜੀ।
ਵਾਰਡ ਨੰਬਰ ਕੀ?
ਵਾਰਡ ਨੰਬਰ ਨਹੀਂ ਹੈਗਾ, ਦਾਨਿਸ਼ਮੰਦਾ ਚ ਉੱਧਰ ਰਹਿੰਦੇ, ਬਸਤੀ ਦਾਨਿਸ਼ਮੰਦਾ ਚ।
ਬਸਤੀ ਦਾਨਿਸ਼ਮੰਦਾ। ਹਾਂਜੀ। ਕੀ ਗੱਲ ਸੀ ਤੁਹਾਨੂੰ?
ਮੈਨੂੰ 10 ਸਾਲਾਂ ਤੋਂ ਪ੍ਰੋਬਲਮ, ਮੇਰੇ ਹੱਥ ਨਹੀਂ ਚੱਲਦੇ ਹੈਗੇ।
10 ਸਾਲ ਤੋਂ ਹੱਥ ਨਹੀਂ ਚੱਲਦੇ?
ਹਾਂਜੀ।
ਆ ਦਿਖਾਓ ਜੀ ਹੱਥ, ਏਦਾਂ ਏਦਾਂ ਕਰੋ। 10 ਸਾਲ ਤੋਂ ਸੀ?
ਹਾਂਜੀ।
ਤੇ ਤੁਹਾਨੂੰ ਹੁਣ ਤੁਸੀਂ ਠੀਕ ਹੋ?
ਹੁਣ ਠੀਕ ਲੱਗਦਾ ਪਿਆ।
ਕਿੰਨੇ ਚਿਰ ਚ ਠੀਕ ਹੋਏ ਹੋ?
ਤੁਸੀਂ ਬਾਅਦ 3-4 ਮਿੰਟ 'ਚ ਹੀ ਕਰ ਦਿੱਤਾ।
3-4 ਮਿੰਟ ਚ ਠੀਕ ਹੋ ਗਏ ਹੋ?
ਹਾਂਜੀ।
ਸੱਚਾ ਬਚਨ?
ਹਾਂਜੀ।
ਤੇ ਹੁਣ ਤੁਹਾਨੂੰ ਬਾਹਾਂ ਤਾਂਹ ਕਰੋ, ਵਿਖਾਓ ਸੰਗਤ ਨੂੰ। ਇਹ ਕਿੰਨੇ ਚਿਰ ਬਾਅਦ ਬਾਹਾਂ ਏਦਾਂ ਕੀਤੀਆਂ?
ਇਹ ਮੈਨੂੰ 5-7 ਸਾਲ ਹੋ ਚੱਲੇ।
ਹਾਂਜੀ?
7 ਸਾਲ ਹੋ ਚੱਲੇ।
7 ਸਾਲ ਹੋ ਚੱਲੇ ਆ। ਅੱਜ ਬਾਹਾਂ ਤਾਂਹ ਕੀਤੀਆਂ, ਫੇਰ ਤਾਂਹ ਕਰੋ। ਹੁਣ ਤੁਰਨ ਲੱਗ ਪਏ, ਅੱਜ ਕਿੰਨੇ ਚਿਰ ਬਾਅਦ ਤੁਰੇ ਜੇ?
ਇਹ ਮੈਨੂੰ ਘੱਟੋ ਘੱਟ 3-4 ਮਹੀਨਿਆਂ ਬਾਅਦ ਦਾ ਤੁਰੀ ਹਾਂ।
3-4 ਮਹੀਨੇ ਬਾਅਦ ਤੁਰੇ ਹੋ, ਤੁਰ ਕੇ ਵਿਖਾਓ। ਆ ਜਾਓ। ਬਾਕੀ ਸੰਗਤਾਂ ਨੂੰ ਦਰਬਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਖੈਰ ਪੈਂਦੀ ਝੋਲੀ 'ਚ, ਆਓ ਤੁਸੀਂ ਸਾਰੇ ਜਣੇ ਵੀ ਜਿਹਨੂੰ ਤੱਕ ਦੁੱਖ ਤਕਲੀਫ ਹੈਗੀ ਹੈ।
ਇੱਥੇ ਕੋਈ ਮੰਗ ਤੇ ਨਹੀਂ?
ਨਹੀਂ, ਕੋਈ ਮੰਗ ਨਹੀਂ।
ਧੰਨਵਾਦ ਜੀ।